ਅਮਰੀਕਾ ਦੇ ਕੈਲੀਫੋਰਨੀਆ ਵਿਖੇ ਪਿਛਲੇ ਕੁਝ ਘੰਟਿਆਂ ਦੌਰਾਨ ਇੱਕ ਹੋਰ ਹਵਾਈ ਹਾਦਸਾ ਹੋਣ ਦੀ ਸੂਚਨਾ ਮਿਲ ਰਹੀ ਹੈ, ਜਿਸ ਵਿੱਚ ਪਾਇਲਟ ਦੇ ਮਾਰੇ ਜਾਣ ਅਤੇ ਕਈ ਘਰਾਂ ਦੇ ਨੁਕਸਾਨੇ ਜਾਣ ਦੀ ਵੀ ਸੂਚਨਾ ਮਿਲੀ ਹੈ। ਮਿਲੀ ਜਾਣਕਾਰੀ ਮੁਤਾਬਕ ਇੱਕ ਦਰਮਿਆਨੇ ਆਕਾਰ ਦਾ ਜਹਾਜ਼ ਕੈਲੀਫੋਰਨੀਆ ਦੀ ਸਿਮੀ ਵੈਲੀ ਵਿਖੇ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਵਿੱਚ ਘੱਟੋ-ਘੱਟ ਇੱਕ ਜਾਣੇ ਦੇ ਮਾਰੇ ਜਾਣ ਦੀ ਸੂਚਨਾ ਹੈ ਤੇ ਦੋ ਘਰਾਂ ਨੂੰ ਕਾਫੀ ਵੱਡੇ ਪੱਧਰ ਉੱਤੇ ਨੁਕਸਾਨ ਪਹੁੰਚਾ ਹੈ। ਲਾਸ ਐਂਜਲਸ ਤੋਂ ਤਕਰੀਬਨ ਪੰਜਾਹ ਮੀਲ ਦੂਰੀ ਉੱਤੇ ਸਥਿਤ ਸਿਮੀ ਵੈਲੀ ਦੇ ਵੁੱਡ ਰੈਂਚ ਖੇਤਰ ਵਿੱਚ ਇਹ ਹਾਦਸਾ ਵਾਪਰਿਆ। ਹਾਦਸੇ ਦਾ ਸ਼ਿਕਾਰ ਹੋਣ ਵਾਲਾ ਇਹ ਛੋਟਾ ਜਹਾਜ਼ ਜਿਨ੍ਹਾਂ ਘਰਾਂ ਉੱਪਰ ਡਿੱਗਿਆ, ਉਹਨਾਂ ਵਿੱਚ ਨਾਗਰਿਕ ਮੌਜੂਦ ਸਨ, ਪਰ ਉਹਨਾਂ ਵਿੱਚੋਂ ਕਿਸੇ ਦੇ ਗੰਭੀਰ ਜ਼ਖਮੀ ਹੋਣ ਦੀ ਸੂਚਨਾ ਨਹੀਂ ਅਤੇ ਉਹ ਸਮੇਂ ਸਿਰ ਬਾਹਰ ਆ ਗਏ ਸਨ। ਇਸ ਮੌਕੇ ਰਾਹਤ ਅਤੇ ਬਚਾਅ ਕਾਰਜ ਵੀ ਨਾਲੋਂ ਨਾਲ ਸ਼ੁਰੂ ਕਰ ਦਿੱਤੇ ਗਏ ਅਤੇ ਚਾਲੀ ਦੇ ਕਰੀਬ ਬਚਾਅ ਕਰਮਚਾਰੀ ਮੌਕੇ ਉੱਪਰ ਕੰਮ ਕਰਦੇ ਵੇਖੇ ਗਏ। ਫਿਲਹਾਲ ਸਥਾਨਕ ਪ੍ਰਸ਼ਾਸਨ ਵੱਲੋਂ ਇਸ ਹਾਦਸੇ ਵਿੱਚ ਜਾਨ ਗਵਾਉਣ ਵਾਲੇ ਸਿੰਗਲ ਇੰਜਨ ਜਹਾਜ਼ ਤੇ ਪਾਇਲਟ ਸੰਬੰਧੀ ਕੋਈ ਤਫਸੀਲੀ ਜਾਣਕਾਰੀ ਨਹੀਂ ਦਿੱਤੀ ਗਈ ਅਤੇ ਫਿਲਹਾਲ ਇਸ ਕਾਰਨ ਦਾ ਵੀ ਖੁਲਾਸਾ ਨਹੀਂ ਹੋਇਆ ਕਿ ਇਹ ਹਾਦਸਾ ਕਿਉਂ ਵਾਪਰਿਆ ਅਤੇ ਇਸ ਸੰਬੰਧੀ ਨੈਸ਼ਨਲ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਵੱਲੋਂ ਜਾਂਚ ਕੀਤੀ ਜਾਣੀ ਹੈ।